ਉਹ ਯਾਰ, ਬਹੁਤ ਟਾਈਮ ਲਾਤਾ ਇਹ ਜਵਾਕ ਜੇ, ਪਤਾ ਨਹੀਂ ਕੀ ਕਰੀ ਜਾਂਦੇ ਅੰਦਰ, ਦੁਪਹਿਰਾ ਚਾੜਤਾ ਹੈਂ।
ਉਹ ਜੈਲਿਆ।
ਹਾਂ।
ਉਹ ਕੱਛਾ ਸਾਹਮਣੇ ਸੁੱਕਣਾ ਪਾਇਆ ਪਿਆ, VCR ਲਾ ਰੱਖਿਆ ਤੈਂ, ਇਹਨੂੰ ਕਿਤੇ ਹੋਰ ਪਾ ਲਿਆ ਕਰ ਯਾਰ।
ਓਏ ਪਤੰਦਰਾ, ਇਹ ਤਾਂ ਕਰਮ ਵਾਲਾ ਕੱਛਾ ਹੈ ਸੜੇ ਦਾ, ਜਿਹਦੇ ਮੱਥੇ ਲੱਗ ਜਾਂਦੇ ਨੇ ਭਾਗ ਖੁੱਲ ਜਾਂਦੇ ਨੇ।
ਕਰਮ ਵਾਲਾ ਕੱਛਾ ਦੇਖ ਲੈ ਬਾਈ। ਉਹ ਜੈਲੇ।
ਹਾਂ।
ਉਹ ਮਾੜਾ ਜਿਹਾ ਸਮਾਰ ਕੇ ਤਿਆਰ ਹੋਇਆ।
ਯਾਰ ਮੈਂ ਤਿਆਰ ਆ, ਮੈਂ ਤਾਂ ਪੈਂਟ ਸ਼ਰਟ ਪਾਈ ਬੈਠਾ ਅੱਜ।
ਉਹ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਉਹ ਭਾਈ, ਸਤਿ ਸ੍ਰੀ ਅਕਾਲ ਤਾਂ ਤੇਰੀ ਸਾਨੂੰ ਮਨਜ਼ੂਰ ਨਹੀਂ।
ਆਹ ਦੇਖ ਲੈ ਬਾਈ, ਆ ਗਿਆ ਚੌਰਾ ਮੂੰਹ ਚੱਕ ਕੇ। ਉਹ ਕੱਲ ਵੀ ਤੂੰ ਆਇਆ ਹੈਗਾ।
ਤੂੰ ਮੇਰੀ ਗੱਲ ਸੁਣੋ ਦੁੱਬਲਾ, ਸ਼ਗਨਾਂ ਦਾ ਦਿਨ ਆ, ਮੈਂ ਚੁੱਪ ਆਂ ਅੱਜ ਇੱਕ ਜੈਲੇ ਕਰਕੇ, ਨਹੀਂ ਤੈਨੂੰ ਛਿੱਤਰਾਂ ਦੀ ਡੋਜ਼ ਆ ਦੇਣੀ ਓ ਪਊ।
ਇਹ ਕਹੂਗਾ।
ਉਹ ਯਾਰ ਗੱਲ ਸੁਣ ਮੇਰੀ, ਹੁਣ ਤੇਰਾ ਬੈਦ ਕਰਕੇ ਅਸੀਂ ਆਦਰ ਸਤਿਕਾਰ ਕਰਦੇ ਆ। ਉਹ ਕੱਲ ਕਿੰਨਾ ਰੌਣਕ ਮੇਲਾ ਸੀ, ਤੇਰੀ ਘਾਟ ਇੰਨੀ ਰੜਕੀ ਯਾਰ, ਇੰਨੀ ਰੜਕੀ।
ਤੈਨੂੰ ਅਕਲ ਨਹੀਂ, ਤੂੰ ਆਣ ਦਾ ਪੁੱਛ ਵੀ ਵੈਦ ਜੀ ਤੁਸੀਂ ਕੱਲ ਨਹੀਂ ਆਏ, ਗੱਲ ਕੀ ਆ? ਮੇਰੇ ਸਾਹਮਣੇ ਜਦੋਂ ਮੈਂ ਘਰੋਂ ਨਿਕਲਣ ਲੱਗਿਆ, ਰੋਡ ਐਕਸੀਡੈਂਟ ਹੋ ਗਿਆ, 2-3 ਘੰਟੇ ਲੱਗ ਗਏ। ਉਹਨੂੰ ਪਹਿਲਾਂ ਸੰਭਲ ਲਿਆ, ਫਿਰ ਉਸ ਤੋਂ ਬਾਅਦ ਮੈਂ ਫੋਨ ਕਰਨ ਲੱਗਿਆ, ਉਹਦੇ ਵਿੱਚ ਤਾਂ ਮੈਂ ਉਹ ਵੀ ਭੁੱਲ ਗਿਆ ਭਾਈ। ਇਹਦੇ ਲਈ ਮੈਂ ਮਾਫੀ ਮੰਗਦਾ, ਪਰ ਤੂੰ ਥੋੜਾ ਜਿਹਾ ਅਕਲ ਨਾਲ
ਉਹ ਚੱਲ ਬਸ ਵੈਦ ਜੀ, ਹੁਣ ਤੁਸੀਂ ਸਟੋਰੀਆਂ ਨਾ ਸੁਣਾਓ।
ਚਲੋ ਰਹਿਣ ਦਿਓ, ਮੇਰੀ ਗੱਲ ਸੁਣੋ।
ਹਾਂਜੀ।
ਚਲੋ ਕੋਈ ਗੱਲ ਨਹੀਂ, ਮਜਬੂਰੀ ਦੀ ਥੋੜੀ ਸਮਝ ਸਕਦੇ ਆ, ਪਰ ਜਿਹੜਾ ਟਾਈਮ ਲੰਘ ਗਿਆ, ਲੰਘ ਗਿਆ, ਹਨਾ?
ਹਾਂ।
ਪਰਮਾਤਮਾ ਉਹਦੀ ਮੁੰਡੇ ਦੀ ਉਮਰ ਲੰਬੀ ਕਰੇ।
ਹਾਂ।
ਤੁਸੀਂ ਆਏ, ਜੀ ਆਇਆਂ ਨੂੰ, ਪਰ ਹੁਣ ਕੁਰਸੀ ਨਹੀਂ ਮਿਲਦੀ।
ਅੱਛਾ।
5 ਮਿੰਟ ਖੜ ਜਾ, ਜਵਾਕ ਜੇ ਆਉਣ ਵਾਲੇ ਨੇ, ਮੱਥਾ ਟੇਕਣ ਚੱਲ ਸਾਡੇ ਨਾਲ।
ਚਲੋ, ਇਹ ਬਾਤ ਜ਼ਰੂਰੀ ਹੈ।
ਕਿਹੜੀ ਕੁਰਸੀ ਇਹਨੂੰ? ਆਪਾਂ ਚਾਹ ਵੀ ਨਹੀਂ ਪਿਲਾਉਣੀ, ਨਾਲ ਹੀ ਚੱਲੋ, ਲੈ ਚੱਲੋ ਜੀ।
ਉਹ ਪਿਆਵਾਂਗੇ, ਆ ਕੇ ਪਿਆਵਾਂਗੇ। ਤੁਸੀਂ ਹੋਰ ਨਾ ਲੜ ਪਿਓ, ਤੇਰੇ ਛਿੱਤਰ ਮਾਰੂ, ਰਹਿਣ ਦੇ।
ਦਵਾਈ ਲੈਣ ਮੇਰੇ ਤੋਂ ਹੀ ਆਉਣਾ ਫਿਰ।
ਪਤੰਦਰਾ, ਇਹਨੇ ਕੋਈ ਇਹੋ ਜਿਹੀ ਡੋਜ਼ ਦੇ ਦੇਣੀ ਆ, ਪੰਗਾ ਪੈ ਜੂ।
ਭੱਜਿਆ ਫਿਰੇਂਗਾ, ਨਾਲੇ ਯਾਦ ਕਰੇਂਗਾ।
ਹਾਂ।
ਸਾਡੇ ਲਈ ਬਹੁਤ।
ਓਏ ਆ ਜਾਓ ਜਵਾਕੋ, ਬਹੁਤ ਟਾਈਮ ਲਾਤਾ।
ਚਲੋ ਜੀ, ਫਟਾਫਟ ਤਿਆਰ ਹੋ ਜਾਈਏ ਹਨਾ, ਪਹਿਲਾਂ ਹੀ ਬਹੁਤ ਲੇਟ ਆ ਅੱਜ ਤਾਂ ਆਪਾਂ ਸੁੱਖੀ।
आप तो बहुत अच्छे लग रहे हो आज।
Thank you.
ਆ ਸੁੱਖੀ ਜੀ, ਕਿੰਨਾ ਕੁ ਟਾਈਮ ਲਾਉਂਗੇ ਹੋਰ?
ਹੋਏ ਹੋਏ।
ਦੇਖੀ ਦਿਓਰਾ, ਪਹਿਲੇ ਦਿਨ ਹੀ ਜੀ ਜੀ ਲੱਗ ਗਿਆ ਕਰਨ।
ਚੱਲ ਤੁਸੀਂ ਟਾਈਮ ਨਾਲ ਲਾਓ, ਜਲਦੀ ਆਓ, ਲੇਟ ਹੋ ਰਹੇ ਆਂਗੇ।
ਕੋਈ ਨਾ ਕੋਈ ਨਾ, ਬਸ ਹੋ ਗਏ, 10 ਮਿੰਟ ਲੱਗਣੇ।
ਇੱਧਰ ਚੁੰਨੀ ਸੈੱਟ ਕਰ। ਇੱਧਰ ਕਰੋ। ਚੁੰਨੀ ਸਿਰ ਤੇ ਲਾਣੀ ਹੈ। ਹਾਂਜੀ ਹਾਂਜੀ। ਹਾਂਜੀ।
ਉਹ ਭਾਈ, ਹੋ ਜਾਓ ਤਿਆਰ ਹੁਣ, ਇੰਨਾ ਟਾਈਮ?
ਬਸ ਜੀ ਬਸ, ਆ ਗਏ।
ਇੱਧਰ ਕੀ ਕਰੀ ਜਾਂਦੀ ਆ?
ਬਸ ਬਸ, 2 ਮਿੰਟ ਜੀ ਲੱਗੇ।
1:30 ਵੱਜ ਗਿਆ।
ਕੋਈ ਨਾ ਜੀ, ਕੋਈ ਨਾ।
ਚਲੋ ਠੀਕ ਆ, ਕੋਈ ਨਾ, ਮੈਂ ਬਹਿਣਾ ਇੱਧਰ।
ਹਾਂ।
ਚੱਲ ਆ ਜਾ, ਆ ਜਾ, ਬਹਿ ਜਾ, ਚੱਲ ਬਹਿ ਜਾ ਉਰੇ।
ਬਹਿ ਜਾ ਦੇ।
ਵਾਹ ਬਈ।
ਓਏ ਆ ਜਾਓ, ਆ ਜਾਓ ਕਿਰਾਂ।
ਆ ਜਾਓ ਯਾਰ, ਕਿੰਨਾ ਟਾਈਮ ਲਾਉਂਗੇ? ਉਹੀ ਗੇੜੇ ਮਰਵਾਈ ਜਾਂਦੇ ਹੋ।
ਉਹ ਬਸ ਬਾਈ, ਗੁੱਸੇ ਕਿਉਂ ਹੁੰਨਾ? ਆ ਜਾਂਦੇ ਨੂੰ ਕੋਈ ਆ ਜਾਓ ਯਾਰ, ਆ ਜਾਓ, ਕਾਹਨੂੰ ਲੇਟ ਹੋ ਜਾਂਦੇ ਤੁਸੀਂ?
2 ਘੰਟੇ ਹੋ ਗਏ ਤਿਆਰ ਹੁੰਦੇ ਨੇ।
ਚਲੋ ਚਲੋ, ਆਓ, ਛੇਤੀ ਆਓ।
ਆ ਖੜ ਜਾ ਦਿਓਰਾ, ਬੜੀ ਕਾਹਲੀ ਹੋਈ ਹੈ ਤੈਨੂੰ।
ਬੜੇ ਭਾਈ, ਮਾਸੀ ਹੁਣੀ ਕਾਹਤੋਂ ਨਹੀਂ ਆਏ?
ਉਹ ਮੈਂ ਤਾਂ ਦੋ ਵਾਰੀ ਜਾਇਆ ਯਾਰ, ਹੁਣ ਨਹੀਂ ਆਉਂਦੀ, ਦੱਸੋ ਮੈਂ ਕੀ ਕਰਾਂ?
ਉਹ ਕੌਣ ਰਾਜੀ ਹੁੰਦਾ ਕਿਸੇ ਤੇ? ਸ਼ਰੀਕ ਵੀ ਕਿਸੇ ਦਾ ਬਣੇਗਾ, ਆਪਾਂ ਆਪੇ ਮੱਥਾ ਟਿਕਾ ਲੈ ਲੈ ਜਾ।
ਚਲੋ ਤੁਸੀਂ ਚਲੋ ਜਿਹੜਾ
ਕੋਈ ਨਹੀਂ ਰਾਜੀ ਹੁੰਦਾ ਕਿਸੇ ਦੇ। ਤੁਸੀਂ ਤਾਂ ਬੋਲੀਆਂ ਗੱਲਾਂ ਕਰਦੇ ਹੋ।
ਚਲੋ ਆ ਜਾਓ, ਆਓ ਆਓ, ਛੇਤੀ ਆਓ। ਜਲਦੀ ਆਓ।
ਤੈਨੂੰ ਜ਼ਿਆਦਾ ਠੰਡ ਲੱਗਦੀ ਆ? ਇੰਨੀ ਧੁੱਪ ਚੜੀ ਵੀ ਆ, ਲਾ ਦੇ ਇਹਨੂੰ।
ਉਹ ਕੋਈ ਨਾ ਜੀ, ਲਾ ਦੇਣੀ ਆ।
ਆ ਲਾ ਦੇ, ਕੋਟੀ ਤਾਂ ਹੈਗੀ ਆ ਥੱਲੇ।
ਚਲ ਕੋਈ ਨਹੀਂ, ਆ ਜਾਓ।
ਚਲੋ।
ਚਾਹ ਫਿਰ ਆਏ ਨੂੰ ਫੇਰ ਬੁਲਾਉਣੇ ਆ।
ਓਏ ਆ ਜਾਓ ਜਵਾਕੋ।
ਇੰਨਾ ਟਾਈਮ ਹੋ ਗਿਆ ਯਾਰ।
ਉਹ ਭਾਬੀ, ਮੱਥਾ ਕਾਹਦਾ ਟੇਕਣ, ਥਾਲ ਤਾਂ ਚੱਕ ਲਿਆ।
ਉਹ ਭੁੱਲ ਗਈ।
ਉਹ ਜੈਲਿਆ।
ਹਾਂ।
ਉਹ ਤੂੰ ਤਾਂ ਸਮਾਰ ਕੇ ਤਿਆਰ ਹੋ ਜਾਂਦਾ, ਮਰ ਜਾਂਦਾ।
ਮੈਂ ਸਮਝਿਆ ਨਹੀਂ ਯਾਰ।
ਉਧਰ ਦੇਖ, ਭਰਜਾਈ ਤਾਂ ਤੋਤੀ ਬਣੀ ਫਿਰਦੀ ਆ। ਉਹ ਤੂੰ ਵੀ ਹਰਾ ਜਿਹਾ ਪਾ ਕੇ ਬਣ ਜਾ ਪਹਾੜੀ ਤੋਤਾ, ਮਰ ਜਾ।
ਲੈ ਭਾਬੀ।
ਕਰਦੇ ਆ। ਉਹ ਖੜ ਜਾ, ਖੜ ਜਾ ਜਵਾਕੋ, ਉਹ ਮੈਂ ਖੁੰਡਾ ਭੁੱਲਿਆ, ਖੁੰਡਾ ਚੱਕ ਲਿਆ ਮੈਂ ਆਪਦਾ।
ਲੈ ਚੱਕ ਲੈ, ਚੱਕ ਲੈ।
ਤੇਰਾ ਕੋਈ ਯਾਦ ਵੀ ਰਹਿੰਦਾ।
ਜੋ ਹੁਣ ਕਿੱਥੇ ਖੜੇ ਹੋਏ ਮੇਰੇ ਕੋਲ, 2 ਮਿੰਟ ਹੋਰ ਖੜ ਲੈ।
ਪਹਿਲਾਂ ਵੀ ਬਸ।
ਇਹ ਨਹੀਂ ਸੁਧਰਦਾ।
ਵੀ ਆ ਕੁਝ ਕਰੀ ਜਾਂਦਾ।
ਇਹਨੇ ਕੀ ਸੁਧਰਨਾ ਹੈ?
ਰਹਿ ਗਿਆ ਯਾਰ।
ਹੋਰ ਯਾਰ, ਬਹੁਤ ਟਾਈਮ ਲੱਗਾ ਪਹਿਲੇ ਦਿਨ।
ਚਲੋ, ਚਲੋ, ਚਲੋ।
ਆ ਦੇਖ ਲੈ ਭਾਈ, ਸੂਟ ਨਾਲ ਦੀ ਮੈਚਿੰਗ ਕਰਿਆ ਆ, ਚੁੰਨੀ ਬੰਨ੍ਹਿਆ ਆ।
ਉਹ ਠੀਕ ਹੈ।
ਉਹ ਹੁਣ ਤਾਂ ਬੜਾ ਸੋਹਣਾ ਭਰਾ, ਕੀ ਕਰਿਆ ਆ?
ਉਹ ਚੁੰਨੀ।
ਚਲੋ।
ਹਾਏ।
ਪਤਾ ਹੀ ਹੈ।
ਲਾ ਤੀ।
ਲਿਆ ਨਾਲੇ ਕਹਿੰਦੇ ਹਰਾ ਲੱਗਿਆ ਮੱਥੇ ਚੰਗਾ ਹੁੰਦਾ, ਦੇਖ ਲੈ ਸ਼ਗਨ ਦਾ।
ਹਾਂ, ਉਹ ਵੀ ਮੈਂ ਹਰਾ ਵੀ ਬੰਨਿਆ ਹੋਇਆ।
ਹਾਂ, ਉਹ ਚਲੋ ਬੱਚਿਆਂ ਨੂੰ ਜਵਾਕਾਂ ਨੂੰ ਕਰਨ ਲੱਗੇ, ਪਿੱਛੇ ਹੋ ਜਾ ਆਪਾਂ ਤਾਂ।
ਹਾਂ, ਪਤਾ ਲੱਗ ਸਾਈਡ ਤੇ ਹੋ ਜਾਓ।
ਹੋ ਜਾ, ਹੋ ਜਾ, ਅੱਗੇ ਆ ਜਾਓ। ਹੋਰ ਤੁਸੀਂ ਪਿੱਛੇ ਆਓ ਭਾਈ। ਉਹ ਜੈਲਨ ਜ਼ਿਆਦਾ ਆਪਣੇ ਜੋ ਹੋਇਆ ਪਿਆ।
ਉਹ ਜਵਾਕੋ, ਆ ਤਾਈ ਨੂੰ ਤਾਂ ਮਾਰ ਲਓ ਹਾਕ।
ਅਭੀ ਮਾਰ ਕੇ ਨਾ ਬੀਬੀ ਨੂੰ।
ਉਹ ਹਾਂ ਸੱਚ, ਤਾਈ ਆ ਜਾ, ਕੋਲ ਨੂੰ ਮੱਥਾ ਟਿਕਾ ਕੇ ਲਿਆਉਣਾ। ਆ ਜਾ।
ਉਹ ਨਾਲ ਨਾਲ ਤਾਈ ਨੂੰ।
ਚਲੋ।
ਆ ਜਾ ਤਾਈ, ਆ ਜਾ।
ਓਏ, ਆਹ ਹਰਮਨ ਦਾ ਮੁੰਡਾ ਫਿਰਦਾ ਹੈ। ਓਏ ਆ ਜਾ ਪੁੱਤ, ਮੱਥਾ ਟੇਕ ਕੇ ਆਈਏ।
ਆਜੋ।
ਆ ਜਾ, ਆ ਜਾ। ਇਹ ਬਹੁਤ ਕਰਦਾ ਹੈ, ਆਪਣੀ ਜੱਸ ਉਹਨਾਂ ਲਵੇ ਬਹੁਤ ਖੇਡਦਾ ਹੁੰਦਾ ਜਾਂਦਾ ਇਹ। ਚਲੋ ਚਲੋ ਵੀ।
ਬਾਈ, ਮੈਂ ਤਾਂ ਇਹ ਕਹਿੰਦਾ ਸੀ, ਐਡੀ ਦੂਰ ਕਿੱਥੇ ਤੁਰ ਕੇ ਜਾਵਾਂਗੇ, ਆਪਾਂ ਗੱਡੀਆਂ 'ਚ ਨਾ ਵਗ ਚੱਲੀਏ। ਗੱਲ ਤਾਂ ਸਹੀ ਹੈ ਜੀ।
ਉਹ ਚੱਲ ਐਂ ਕਰੋ, ਤੁਸੀਂ ਜਵਾਕੋ ਜਾਓ ਗੱਡੀਆਂ 'ਚ। ਉਹ ਜੱਬੜਾ, ਓਏ ਆਪਾਂ ਸੁੱਖ ਨਾਲ ਗੱਭਰੂ ਆ, ਜੇ ਆ ਜਾਓ, ਆਪਣੇ ਕਿਹੜਾ ਗੋਡੇ ਦੁਖਦੇ ਨੇ।
ਹਾਂ। ਹਾਂ, ਠੀਕ ਆ, ਠੀਕ ਆ, ਠੀਕ ਆ।
ਆਪਾਂ ਅਸੀਂ ਤੁਰ ਕੇ ਚੱਲਦੇ ਆ, ਜਾਓ ਜਵਾਕੋ ਤੁਸੀਂ।
ਉਹ ਪੁਰਾਣੀਆਂ ਖੁਰਾਕਾਂ ਖਾਧੀਆਂ ਕਦੋਂ ਕੰਮ ਆਉਣਗੀਆਂ?
ਆਜੋ ਆਜੋ।
ਉਹ ਮੈਡਮ ਨੂੰ ਤੋਰ ਲਈਏ, ਬੱਟਾਂ ਦਿਖਾ ਦਿੰਦੇ ਬੜਾ।
ਆਜੋ ਆਜੋ, ਬੈਠੋ ਜੀ।
ਓਏ ਤੂੰ ਮੈਂ ਕੰਮ ਨੂੰ ਛੱਡ ਜਾ।
ਚਲੋ
ਓਏ ਆ ਜਾ, ਆ ਜਾ, ਇਹਨਾਂ ਨੂੰ ਕੀ ਪਤਾ ਹੈ।
ਆਜੋ ਆਜੋ ਬਾਈ, ਤੁਰਿਓ, ਦੁਪਹਿਰਾ ਹੋ ਗਿਆ।
ਤੀਵੀਆਂ ਵਾਂਗੂ ਇਹ ਸ਼ਿੰਗਾਰ ਕਰਦਾ
ਕਹਿੰਦਾ ਕਹਿੰਦਾ ਖੁੰਡਾ ਧਰ ਦੇ।
ਆਜੋ ਭਾਬੀ, ਆਜੋ ਤੁਰ ਕੇ ਮੜੇ।
ਓਏ ਖੁੰਡੇ ਕਰਕੇ ਤਾਂ ਪਤਾ ਨਹੀਂ ਕਿੰਨੇ ਕੁ ਖੁੰਡੇ ਧਰਾਏ ਨੇ।
ਸਾਰੇ ਹੀ ਪ੍ਰਤਾਪ ਇਹ ਖੁੰਡੇ ਦਾ ਹੈ। ਸਾਰਾ ਪ੍ਰਤਾਪ ਖੁੰਡੇ ਆ ਬਈ। ਇਹਨਾਂ ਮੁੰਡਿਆਂ ਨੂੰ ਕੀ ਪਤਾ ਯਾਰ, ਤੈਨੂੰ ਪਤਾ ਹੀ ਹੈ।
ਉਹ ਜੱਬੜਾ, ਆ ਦੇਖ ਲੈ, ਮੈਂ ਸਾਡੇ ਵਾਲੇ ਸੀਰੀਜ਼ ਨੂੰ ਕਿਹਾ ਸੀ ਕੰਜਰ ਦੇ ਨੂੰ, ਮਹਾ ਵੀ ਉਹਦਾ ਸਫਾਈ ਕਰਦੀ।
ਆਜੋ।
ਬਾਹਲਾ ਯਾਰ ਘਾਹ ਫੂਸ ਹੋਇਆ ਪਿਆ।
ਉਹ ਪੁੱਛਣਾ, ਕੱਲ ਵਿਆਹ ਦੀ ਕੁੜੀ ਦਾ ਮਾਮਾ ਪੀਣ ਲੱਗਿਆ ਪਿਆ, ਕੱਲ ਦੀ ਟੈਟ ਆਈ ਨਹੀਂ ਹੈਗਾ। ਤੜਕੇ ਫਿਰ ਲਾ ਲਈ ਹੋਊਗੀ ਜਾ ਕੇ, ਮਾੜਾ ਜਿਹਾ ਗੇੜਾ ਕੱਢਣ ਆਇਆ ਸੀ।
ਹੋਰ ਹੋਰ ਯਾਰ।
ਆਜੋ ਬਾਈ।
ਅੱਛਾ, ਤਾਂ ਹੀ ਦਿਸਿਆ ਹੋ ਕਰਦਾ।
ਹੋਰ ਆ ਜਾਓ, ਆਪਾਂ ਇੱਧਰ ਨੂੰ ਆ ਜਾਓ।
ਆਜੋ ਆਜੋ, ਇੱਧਰ ਨੂੰ ਆਜੋ।
ਲੈ ਤੂੰ ਵੀ ਟੇਕ ਲੈ।
ਉਹ ਜੇ ਲਿਆ, ਉਹ ਤੂੰ ਵੀ ਟੇਕ ਲੈ ਮੱਥਾ।
ਹਾਂ, ਉਹ ਗੱਲ ਤਾਂ ਤੇਰੀ ਸਹੀ ਆ ਹਨਾ। ਉਹ ਜਵਾਕੋ ਲੈ ਮੈਂ ਮੱਥਾ ਟੇਕ ਲਾਂ, ਮੈਡਮ ਨੂੰ ਤੇ ਦੱਸਦੀ ਇਹਦੇ ਬਾਰੇ।
ਹਾਂ।
ਉਹ ਤਾਂ ਤਿਆਰ ਹੀ ਰਿਹਾ ਕਰਿਆ ਰੇਕ ਤਾਂ ਵੀ ਉਹ ਟੇਕਣ ਨੂੰ।
ਇੱਕ ਤਾਂ ਸਾਡੇ ਵਾਲੇ ਮੇਰਾ ਸਾਲੇ ਨੇ ਲੱਗਦੇ ਨੇ ਨਾ।
ਉਹ ਟੇਕ ਲੋ, ਟੇਕ ਲੋ ਬਾਈ, ਪਹਿਲੇ ਹੀ ਆਪਾਂ ਲੇਟ ਹੋ ਗਏ।
ਉਹ ਚੱਲ ਤੂੰ ਤਾਂ ਟੇਕ ਲੈ ਫਿਰ, ਹੁਣ ਖੜਾ ਹੈ ਕਿ ਤੇਰੇ ਸਾਹਮਣੇ ਮੈਂ ਟੇਕਾਂ?
ਮੇਰੀ ਜਗ੍ਹਾ ਤੂੰ ਹੀ ਟੇਕ ਲੈ।
ਉਹ ਚੱਲ ਆ ਜਾ, ਆਕੜਿਆ ਨਾ ਕਰ। ਇੱਕ ਤਾਂ ਮੇਰਾ ਸਾਲਾ ਮੇਰੇ ਤੇ ਤਾਂ ਬਾਹਲਾ ਲੱਗਦਾ ਇਹ।
ਟੇਕ ਲੈ ਕੋਈ ਨੀ।
ਹਾਂ, ਉਹ ਚੱਲ ਇਹ ਨਹੀਂ ਟੇਕਦਾ, ਤੁਸੀਂ ਖੇਡੋ ਛਟੀਆਂ ਛੁਟੀਆਂ ਫਿਰ ਇਹਨੇ।
ਜਾ ਟੇਕ ਲੈ ਤੂੰ।
ਨਹੀਂ ਨਹੀਂ, ਉਹ ਲਿਆ ਛਟੀ ਕਿੱਥੇ ਆ?
ਉਹ ਖੜ ਜਾ ਪੁੱਤ, ਤੂੰ ਕਿੱਧਰ ਫਿਰੀ ਜਾਂਦਾ?
ਆਜੋ।
ਜਾਂ ਛਟੀ ਦਾ ਲਿਆ ਗਾਹਾਂ ਹੋ ਕੇ ਹੁਣ।
ਮੈਂ ਲਿਆਉਣਾ।
ਸਾਲਾ ਤੇਰੇ ਵਾਲੀ ਕੁੱਟੂ ਮੈਂ ਹੀ, ਤੂੰ ਨਹੀਂ ਕੁੱਟ ਸਕਦਾ ਉਹਨੂੰ।
ਇਹ ਤਾਂ ਬਾਹਲਾ ਹੀ ਤੇਰੇ ਤੇ
ਪਤਾ ਨਹੀਂ ਸਾਲਾ ਕਿਉਂ ਲੱਗਦਾ ਮੇਰੇ ਤੇ ਇੰਨੇ।
ਕੌੜੀ ਅੱਖ ਰੱਖਦਾ।
ਉੱਥੇ ਦੋਏ ਲੱਗਦੇ ਨੇ ਆ। ਹੁਣ ਨਵੀਂ ਆ ਗਈ, ਹੁਣ ਉਹ ਬਾਹਲਾ ਲੱਗੂ, ਦੇਖੀ ਕੰਜਰ ਦਾ।
ਗੱਲ ਸੁਣ ਮੇਰੀ,
ਓਏ ਉਰੀ ਖੇਡਦਾ ਹੁੰਦਾ ਨਾ, ਇੱਧਰ ਕੀ ਕਰਨ ਗਿਆ ਉਹ?
ਹੈਂ?
ਉਰੇ ਆ ਜਾ ਉਰੀ।
ਬਸ ਠੀਕ ਹੈ ਇੱਥੇ ਹੀ। ਮੈਨੂੰ ਤਾਂ ਐ ਸੀ ਵੀ ਉੱਧਰ ਕਰਨਾ।
ਨਹੀਂ ਨਹੀਂ, ਉਧਰ ਨਹੀਂ ਕਰਨਾ ਪੁੱਤ, ਉਰੀ ਖੇਡਦੇ ਹੁੰਦੇ ਨੇ ਉਰੇ। ਭੁੱਲ ਗਿਆ ਸਾਲਾ, ਪਿਛਲੇ 3 ਸਾਲ ਪਹਿਲਾਂ ਤਾਂ ਖੇਡ ਕੇ ਗਏ ਆ, ਅੱਜ ਨਵੀਂ ਆ ਗਈ, ਹੋਰੇ ਲੱਗ ਗਿਆ ਕੁਛ ਬਣਨ।
ਚੱਲ ਕੋਈ ਨਹੀਂ ਬਾਈ,
ਓ ਛਟੀ ਲਿਆ ਓਏ।
ਸਾਡੀ ਟਾਈਮ
ਮੈਡਮ ਜੀ ਇੱਧਰ ਨੂੰ ਆ ਜਾਓ ਤੁਸੀਂ, ਇੱਥੇ ਨਾ ਖੜੋ, ਉਰੇ ਜੇ ਆ ਜਾਓ, ਇੱਧਰ ਮੇਰੇ ਵਾਲੇ ਪਾਸੇ ਆ ਜਾਓ। ਇੱਥੋਂ ਤੁਹਾਨੂੰ ਵਧੀਆ ਵਧੀਆ ਦਿਖੂਗਾ ਉਰੋਂ।
ਜੈਲੋ ਮੈਡਮ ਲੱਗ
ਉਹ ਬਾਈ ਬਸ ਮੇਰੇ ਤਾਂ ਮੱਥਾ ਟੇਕ ਲੈਣ ਦੇ ਪਹਿਲਾਂ।
ਉਹ ਮੈਂ ਮੱਥਾ ਟੇਕ ਲਿਆ ਉਹਦੇ। ਉਹ ਖਸਮੋ, ਇਹਨੂੰ ਮੈਂ ਤਾਂ ਐਂ ਦਿਖਾ ਰਿਹਾ ਵੀ ਸਾਡਾ ਰਿਵਾਜ ਕੀ ਹੁੰਦੇ ਨੇ, ਸ਼ਹਿਰ ਨਾ ਇਹਨੂੰ ਪਤਾ ਨਹੀਂ। ਮੈਡਮ ਤੁਹਾਨੂੰ ਪਤਾ ਤਾਂ ਨਹੀਂ?
ਆਹੋ ਆਹੋ, ਸਾਨੂੰ ਪਤਾ।
ਲੈ ਬਸ ਉਹ ਤੁਹਾਨੂੰ ਤਾਂ ਪਤਾ
ਪਹਿਲਾਂ ਇਹਨਾਂ ਨੂੰ
ਓਏ
ਯਾਰ।
ਮੱਥਾ ਪਹਿਲਾਂ ਇਸ ਨੂੰ ਟਿਕਾ ਦੋ।
ਜੈਲਿਆ, ਗੱਲ ਇਹ ਹੈ, ਉਹ ਜਵਾਕ ਗਲਤ ਸੋਚਦੇ ਨੇ ਇਹਨਾਂ ਗੱਲਾਂ ਨੂੰ ਯਾਰ।
ਓਏ ਦੱਸ ਕੀ ਕਰਾਂ ਮੈਂ ਹੁਣ, ਮੈਂ ਕਿਤੇ
ਬੱਚਿਆਂ ਨੂੰ
ਇਹਨੂੰ ਸਮਝਾਵੇ ਕੌਣ, ਬਾਹਲੇ ਸਿਆਣੇ ਹੋ ਨਾ ਤੁਸੀਂ।
ਗਲਤ ਆ ਯਾਰ।
ਉਹ ਇਹਦਾ ਠਾਰ ਹੁਣ ਮੇਰੇ ਕਨੇ ਅੱਖਾਂ ਕੱਢੀ ਜਾਂਦਾ।
ਉਹ ਚੱਲ ਬਾਬਾ ਲੜੋ ਨਾ, ਅੱਜ ਸਗਨਾਂ ਦਾ ਦਿਨ ਹੈ।
ਚਲੋ
ਓਏ ਆ ਜਾ, ਕਿੱਧਰ ਮਰ ਗਿਆ?
ਆਉਣਾ ਆਉਣਾ।
ਬੋਲੇ ਆ ਕਿਤੇ ਜੈਲੇ ਨੂੰ ਨਾ ਖੜਾ ਦੀ ਅਸੀਂ ਪਹਿਲੇ ਹੀ।
ਮੈਡਮ ਜੀ ਤੁਹਾਡੇ ਤਾਂ ਨਹੀਂ ਖੇਡਦੇ ਇੱਕਣ ਸੱਟੀਆਂ ਜੀਆਂ ਖੇਡਣੀਆਂ ਨੇ।
ਇਹ ਤਾਂ ਕ੍ਰਿਕਟ ਹੀ ਖੇਡਦੇ ਨੇ।
ਮੈਡਮ ਦਾ ਸੰਗ ਜੀ ਬਹੁਤ ਆ, ਹੁਣ ਕੁੱਟਦਾ ਨਹੀਂ, ਮੈਂ ਤਾਂ ਪਿਆਰ ਨਾਲ ਮਾਰਦਾ ਉਹਨੂੰ।
ਆ ਜਾਓ ਭਾਈ, ਕਾ ਪਹਿਲਾਂ ਹੀ ਬਹੁਤ ਲੇਟ ਆ।
ਉਹ ਆ ਜਾਓ ਯਾਰ, ਇਹ ਰਾਤ ਬਾਹਲੀ ਪੀ ਗਏ, ਰੌਣਕ ਉੱਠੇ ਨੀ।
ਪਹਿਲਾਂ ਤਾਂ ਪੀਣੋਂ ਨਹੀਂ ਹਟੇ ਹੈਗੇ, ਸਾਰੀ ਰਾਤ ਲਲਕਾਰੇ ਮਾਰਦੇ ਰਹੇ।
ਸਾਰੀ ਰਾਤ ਲਾਈ ਗਏ ਨੇ ਪੀਣ ਖਾਣਾ।
ਉਹ ਤੂੰ ਕਿਹੜੇ ਹਟਿਆ, ਤੂੰ ਤਾਂ ਆਪ ਬੋਲਿਆ ਕੁੱਦ ਕੁੱਦ ਪਾਉਂਦਾ ਸੀਗਾ।
ਓਏ ਆ ਲੱਗ ਗਈ ਜਾਂ ਬਸ ਜਮੀ ਘਟੀਆ ਬੰਦਾ, ਹੁਣ ਆਪੇ ਸਾਡੀਆਂ ਲਿਆਉਣੀਆਂ ਪੈਂਦੀਆਂ, ਦੱਸ ਕੀ ਕਰੀਏ।
ਉਹ ਸ਼ਗਨਾਂ ਦਾ
ਓਏ ਆ ਜਾ, ਆ ਜਾ।
ਉਹ ਆ ਜਿੱਤੇ ਆ ਯਾਰ।
ਸਾਗਨ ਲੈਣ ਮੂਹਰੇ ਆਊਗਾ।
ਓਏ ਆ ਮੈਡਮ ਵਾਸਤੇ ਪਤਲੀ ਜੀ ਨਹੀਂ।
ਕਾਹਦੇ ਲਿਆਂਦੀ
ਉਹ ਮੈਂ ਚੰਡੀਗੜ੍ਹ ਵਾਲੀ ਮੈਡਮ ਕਹਿੰਦੀ ਮੈਂ ਖੇਡ ਕੇ ਦੇਖਣੀਆਂ ਨੇ।
ਕਾਹਦੇ
ਫੜਾ ਦੇ ਨਾ ਹਾਂ, ਤੂੰ ਵੀ ਖੇਲ ਲੈ।
ਉਹ ਨਹੀਂ ਨਹੀਂ, ਇਹਨੂੰ ਉਹ ਲਾ ਵੀ ਸੱਟੀਆਂ ਫੜ। ਓਏ ਆ ਫੜੋ ਤੂੰ, ਲੈ ਕੁੜੀ ਆ ਫੜ ਤੂੰ ਮਾੜਾ ਜੀ, ਸਮਾਰ ਕੇ ਫੇਰਦੀ ਇਹਦਾ।
ਪਗੜੀ ਜੀ ਫੜਾ ਆ ਲੈ।
ਆਹੋ
ਕਾਹਦਾ ਬੈਰ ਕੱਢ ਰਿਹਾ ਮੇਰੇ ਨਾਲ ਬਾਈ?
ਉਹ ਕਾਸੇ ਦਾ ਨਹੀਂ ਓਏ।
ਹਾਂ ਬੀਬੀ, ਦੱਸੀ ਕਿਵੇਂ ਕਰਨਾ?
ਵਧੀਆ ਫੜੋ ਜੀ।
ਮੈਡਮ ਇੱਧਰ ਆਓ।
ਲਾ ਲਓ ਭਾਈ, ਦੋ ਲਾ ਦੋ।
ਦੋ
ਦੋ ਲਾ ਦੇ ਬਾਈ, ਦੋ ਲਾ ਦੇ
ਇਹ ਸਾਲਿਆ ਇੱਥੇ ਖੜੀ ਨੂੰ ਖੰਘ ਹੁੰਦੀ ਤੀ,
ਚੱਲ, ਮੈਨੂੰ ਤਾਂ ਜ਼ੋਰ ਨਾਲ ਮਾਰਨੀ ਨਹੀਂ ਆਉਂਦੀ
ਬਸ।
ਉੱਧਰ ਨੂੰ ਕਰ ਲਾ ਮੈਡਮ।
ਬਾਈ। ਦੋ ਹੋਰ
ਹਾਂ ਲਾ ਲਓ।
ਆ ਲੋ,
ਲਾ ਭਾਈ ਲਾ, ਦੋ ਲਾ, ਤਿੰਨ ਲਾ ਓਏ, ਤਿੰਨ ਲਾ, ਤਿੰਨ
ਰੱਖ ਕੇ ਜੇ ਮਾਰ, ਸੰਗ ਕੇ ਜੇ ਨਾ ਮਾਰ।
ਲਾ ਭਾਈ, ਲਾ ਦੇ ਤਿੰਨ,
ਤੈਨੂੰ ਜ਼ਿਆਦੇ ਹੋਣਾ।
ਤਿੰਨ ਲਾ ਦੇ।
ਨਾ ਨਾ।
ਲਾ ਦੇ ਲਾ ਦੇ। ਹਾਂ ਟਕਾ ਕੇ ਦੇ ਮਾਰ।
ਆਏ ਆਏ
ਚਲੋ ਰਹਿ ਗਈ ਤੇਰੀ ਲਾਸਟ, ਰਹਿ ਗਈ ਤੇਰੀ ਇੱਕ ਮਾਰ।
ਚੱਲ ਕੋਈ ਨਹੀਂ।
ਲਾ ਦੇ, ਇੱਕ ਲਾ ਦੇ।
ਮਾਰ ਭਾਈ, ਤੇਰੀ ਲਾਸਟ ਹੈ ਹੁਣ, ਟਕਾ ਦੀ ਬੜੀ ਆ। ਨਜ਼ਾਰਾ ਆ ਗਿਆ।
ਤੂੰ।
ਚਲ ਓਏ ਹਾਂ,
ਚੱਲ ਤੂੰ ਵੀ ਖੇਡ ਬਾਬੀ ਨਾਲ।
ਓਏ ਹੌਲੀ ਮਾਰਿਓ।
ਉਹ ਚੱਲ ਚੱਲ, ਮੇਰੀ ਵਾਰੀ ਵੀ ਆਊ ਹਜੇ ਤਾਂ। ਮੈਂ ਵੀ
ਆ ਫੜਾ ਦੇ ਉਹਨੂੰ ਭਲਾ।
ਤੂੰ ਤਾਂ ਪਕੜ
ਜੱਬਲਾ, ਮੈਂ ਵੀ ਭਕਾਈ ਨਾਲ ਖੇਡੂ।
ਪੱਲਾ, ਮੈਂ ਫੜ।
ਹਾਂ ਨਹੀਂ, ਉਹ ਉਦੋਂ ਪਹਿਲਾਂ ਉਹ
ਓ ਤੂੰ ਹੁਣ ਇੱਧਰ ਹੋ ਜਾ, ਨਾਲੇ ਚੰਬੜਿਆ ਖੜਾ ਹੈ।
ਕੋਈ ਨਾ ਮਾਰੀ ਜਾ, ਬਸ ਕਰ ਦੇ।
ਉਹ ਪੱਪਰ ਦਾ ਇੰਨਾ ਖੇਡਣ ਦੇ।
ਓ ਤੂੰ ਇੱਧਰ ਹੋ ਕੁੜੀਏ, ਓਏ ਕੁੜੀ ਇੱਧਰ ਹੋ।
ਤੂੰ ਇੱਧਰ ਉਹਨੂੰ ਖੇਡਣ ਦੇ ਨਾਲ।
ਆਪਾਂ ਖੇਡ ਲਾਂਗੇ।
ਨਵੀਂ ਭਰਜਾਈ ਨਾਲ ਮੈਂ ਵੀ
ਉੱਥੇ ਚੱਲ ਜਾ।
ਉਹ ਖੇਡ ਲੈ, ਉੱਥੇ ਹੀ ਚੱਲ ਭਾਈ, ਉੱਥੇ ਹੀ।
ਉੱਥੇ ਆ ਜਾ, ਉੱਥੇ ਆ ਜਾ ਭਾਬੀ।
ਇੱਥੇ ਆ।
ਇੱਥੇ ਖੜ ਮੜਿਆ। ਹਾਂ, ਉਹਨਾਂ ਨੂੰ ਹੋ ਜਾ, ਅੱਗੇ ਨੂੰ ਹੋ ਜਾ, ਅੱਗੇ ਨੂੰ ਹੋ ਜਾ ਜੀ, ਖੁੱਲੇ ਥਾਂ ਮੈਂ ਪੈਣ ਤੇ ਮੜਿਆ ਢੋਕਣ ਜੋਰੇ ਜਾ। ਚੱਲ ਓਏ ਲਾ ਦੋ ਲਾ, ਚੱਲ ਭਾਈ ਦੋ ਲਾ।
ਕੋਈ ਨਾ ਲੱਕੜਾ ਵਿੱਚ।
ਚੱਲ ਓਏ ਤਿੰਨ ਲਾ ਦੇ, ਚੱਲ ਭਾਈ ਦੋ ਲਾ ਦੇ ਓਏ। ਦੋ ਰਹਿ ਗਈਆਂ ਭਾਈ ਤੇਰੀਆਂ ਲਾਸਟ ਫੈਂਟ ਦੇ ਸਾਲੇ ਨੂੰ। ਆਏ ਹਾਏ ਆਏ,
ਹੋਰ ਮਾਰ।
ਚਲੋ ਬਸ।
ਉਹ ਜਲਿਆ।
ਹਾਂ।
ਉਹ ਤੂੰ ਵੀ ਖੇਡ ਲੈ।
ਮੈਂ ਐ ਸੋਚਦਾ ਖੇਡਾਂ ਕਿਹੜੀ ਨਾਲ।
ਹਾਂ,
ਸਾਰੀ ਗੁਲਾਬ ਦੇ ਫੁੱਲ ਬਣੇ ਫਿਰਦੇ ਨੇ ਅੱਜ ਤਾਂ।
ਨਵੀਂ ਭਰਜਾਈ ਨਾਲ ਖੇਡ ਲੈ।
ਉਹ ਯਾਰ ਦੱਬ ਕੇ ਮਾਰੂਗੀ ਓਏ।
ਚੱਲ ਕੋਈ ਨਾ, ਦੇਖ ਲੈ।
ਮੈਂ ਤਾਂ ਮੈਡਮ ਨਾਲੇ ਨਾ ਖੇਡਣਾ।
ਉਹ ਬਾਈ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ?
ਓਏ ਓਏ
ਦੇਖ ਲਾ,
ਕੋਈ ਸ਼ਰਮ ਤਾਂ ਇਹਨੂੰ ਨਹੀਂ ਹੈ।
ਮੇਰੀ ਗੱਲ ਸੁਣ, ਸ਼ਰਮ ਦੀ ਗੱਲ ਨਹੀਂ, ਇਹਨਾਂ ਨੂੰ ਰਿਵਾਜਾਂ ਦਾ ਨਹੀਂ ਪਤਾ ਆਪਣੇ ਪਿੰਡ ਦਿਆਂ ਦਾ।
ਚੱਲ ਫਿਰ ਸਿਖਾ ਦਿਓ ਤੁਸੀਂ, ਕੋਈ ਗੱਲ ਨਹੀਂ।
ਠੀਕ ਆ, ਮੈਂ ਆ ਜੀ ਰਿਵਾਜ ਸਿਖਾਵਾਂ ਤੁਹਾਨੂੰ। ਆ ਜਾਓ।
ਹਾਂ, ਆ ਜਾਓ ਤੁਸੀਂ, ਆ ਜਾਓ।
ਆ ਫੜੀ
ਸਾਰੇ ਸਿਰ
ਉਹ ਤੁਸੀਂ ਆ ਜਾਓ।
ਉਹ ਖੇਡੇ ਤਾਂ ਮੈਂ ਨਵੀਂ ਨਾਲ ਵੀ ਜੀ ਕਰਦਾ। ਚੱਲ ਆ ਜਾ ਭਰਜਾਈ, ਹੋਰਾਂ ਫੜਾ ਦੇ।
ਸਾਰੇ ਪਿੰਡ 'ਚ ਤੁਸੀਂ ਰਹਿ ਗਿਆ ਦੀ ਰਿਵਾਜ ਦਿਖਾਉਣ ਵਾਲਾ।
ਉਹ ਮੇਰਾ ਸਾਲਾ ਬਹੁਤ ਲੱਗਦਾ ਮੇਰੇ ਤੇ, ਇੱਥੇ ਨੂੰ ਆ ਜਾ। ਖੜ ਜਾ ਖੜ ਜਾ ਖੜ ਜਾ, ਕਿਤੇ ਲੜੇ ਨਾ ਜਾਵੇ। ਕੁਛ ਹੈ ਤਾਂ ਨਹੀਂ?
ਇਹ ਐ ਸਿਆਪਾ ਨਹੀਂ ਕਰਦਾ।
ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਉਰੇ।
ਓਏ ਚੱਲ ਹੁਣ ਚੱਲਿਆ।
ਓਏ ਕੁਛ ਲੜਦਾ ਨਾ ਹੁੰਦਾ ਪੈਰ ਤੇ, ਦੇਖ ਤਾਂ ਲਵਾਂ, ਕੁਛ ਹੈ ਤਾਂ ਨਹੀਂ।
ਉਹ ਬਾਈ ਛੇਤੀ ਕਰ, ਦੁਪਹਿਰਾ ਆ ਗਿਆ।
ਕੀ ਕਿੱਥੇ ਕਰਾਂ, ਮੇਰਾ ਤਾਂ ਜੀ ਕਰਦਾ ਉਰੀ ਕਰੀ ਜਾਵਾਂ ਰਹੀ। ਚੱਲ ਮਾਰ ਲੈ।
ਮਾਰ ਜਾ, ਜ਼ੋਰ ਦੀ ਮਾਰ, ਜ਼ੋਰ ਦੀ,
ਡਾਂਗ ਫੇਰ ਦੂੰ, ਛਿੱਤਰਾਂ ਦਾ ਘਾਟਾ ਹੈ।
ਉਹ ਖੜ ਜਾਓ ਖਾਸਮੋ, ਸਾਰੀ ਸਵਾਦ ਗਾਲੀ ਜਾਂਦੇ
ਓਏ ਆਹੀ ਨਹੀਂ
ਸਾਜੂ
ਉਹ ਫੜੀ
ਹਟਦਾ।
ਵੀ ਯਾਰ ਦੇ ਯਾਰ।
ਹਾਏ। ਹੋਰ ਮਾਰ ਲਾ ਦੋ,
ਤਿੰਨ ਮਾਰ ਦੋ ਤਿੰਨ।
ਜ਼ੋਰ ਦੀ।
ਉਹਨਾਂ ਦੇ ਗੈਰ ਨਾ ਲੱਗ ਤਾਂ ਸਾਲੇ ਕਾਮਲੇ ਨੇ।
ਚੱਲ ਬਾਈ, ਬਹੁਤ ਹੋ ਗਿਆ।
ਰੱਖ ਕੇ ਜੇ ਮਾਰ ਮੈਡਮ, ਰੱਖ ਕੇ ਜੇ।
ਆਈ ਮੇਰੀ ਵੀ ਲਾਸਟ ਹੈ।
ਹਾਂ।
ਕੱਸ ਕੇ ਜਲਾ ਦੀ, ਕੱਸ ਕੇ।
ਉਹ ਜਲਿਆ, ਉਹ ਜਲੇ, ਉਹ ਜਦ ਮੈਂ ਵੀ ਨਾ ਖੇਡਣਾ ਜਾਣਾ।
ਮੈਂ ਖੜਾਉਣਾ ਤੈਨੂੰ।
ਉਹ ਸ਼ਰਮ ਨਹੀਂ ਆਉਂਦੀ, ਦੇਖ ਲੈ ਜੰਮਣ।
ਹੈ ਸ਼ਰਮ ਨਹੀਂ ਆਉਂਦੀ।
ਚਲੋ ਚੱਲੀਏ।
ਖੇਡ ਲਾਣ ਦੋ, ਜੇਠੇ ਲੱਗਦਾ।
ਨਹੀਂ ਨਹੀਂ,
ਉਹ ਜਲੇ ਗੱਲ ਸੁਣ ਯਾਰ, ਆ ਮੇਰੇ ਤੇ ਬੈਟ ਲੱਗੀ ਜਾਂਦਾ, ਤੁਹਾਡੇ ਛੋਕਰੇ ਤੇਰੇ ਤੇ।
ਉਹ ਕੋਈ ਇਹ ਵੀ ਜੇਠ ਹੈ ਕੋਈ। ਆ ਫੜ ਬਿੰਦਰੇ, ਆਈ ਮਾੜਾ ਜਾ ਪੁੱਤ, ਚੱਲ ਖੇਡ।
ਇਹਦੇ ਸਮਾਰ ਕੇ ਲਾਇਓ ਭਾਈ ਮਾੜਾ ਜਾ।
ਛੱਡੀ ਆ ਫੜਾ ਦੇ ਮੈਨੂੰ, ਆ ਫੜ, ਆ ਫੜ ਤੂੰ ਲੈ ਬਿੰਦਰੇ।
ਡਾਂਗੇ ਫੇਰ ਇਹਦੇ ਨਾਲ ਖੁੰਡਾ ਫੜੋ।
ਕਾਹਨੂੰ, ਮੈਂ ਕਹਿੰਦੀ ਆਹੀ ਨਾ ਚੱਕ ਲੈ ਇਹਦੇ ਵਾਸਤੇ।
ਓ ਹਾਂ, ਇਹ ਵੀ ਠੀਕ ਹੈ।
ਨਾ ਹੁਣ
ਉਹ ਮੇਰੀ ਖੇਡ
ਆ ਫੜ, ਚੱਲ ਫੜ ਖੜ, ਸਿੱਧਾ ਜਿਹਾ ਹੋ ਕੇ ਮਾੜਾ ਜਾ ਹੁਣ।
ਲੈ ਆ ਜਾ। ਬਿਹਾਰ ਤਾਂ ਛੱਡ ਰਹੀ ਆ, ਨਹੀਂ ਤਾਂ ਆਹੀ ਚੱਕਣਾ ਸੀ ਮੈਂ।
ਹਾਂ ਹਾਂ, ਲੈ ਮਾਰ।
ਸਮਾਰ ਕੇ ਲਾ ਭਾਈ।
ਹਾਂ ਲੈ ਵੀ ਤੂੰ ਲਾ ਹੁਣ ਬਸ। ਲੈ ਲੈ ਵੀ ਲਾਸਟ ਹੈ ਤੇਰੀ ਕੁੜੀਏ, ਦੱਸ ਦੀ ਇਹਨੂੰ ਹੁਣ।
ਅੱਛਾ ਹਾਂ, ਦੇਖ ਇਹ ਆ ਲੈ।
ਹਾਂ ਚਲੋ ਬਈ ਜੱਬੜਾ
ਉਹ ਲੈ,
ਖੇਡਣੀਆਂ ਨੇ ਛੱਡੀਆਂ।
ਆਜੋ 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 ਆਜੋ।
ਚੱਲ ਵੀ ਆ ਛੱਡੀਆਂ ਸਾਂਭ ਲਓ ਭਾਈ, ਰੱਖ ਹਾਏ ਰੱਖ ਦੇ।
ਪੁੱਠੇ ਕੰਮ ਕਰਨੋਂ ਹਟਦਾ ਨਹੀਂ।
ਉਹ ਕਿੱਧਰ ਬਾਗੀ? ਚਲੋ ਚਲੋ, ਮੈਨੂੰ ਨਿਗਾਹ ਰੱਖਣੀ ਪੈਂਦੀ ਆ, ਬਾਹਰੋਂ ਆਈ ਐ।
ਉਹ ਕਿੱਧਰ ਬਾ ਆ ਬਾਇਆ ਤੂੰ ਹੁਣ ਟੌਟ ਬਣਾ ਕੇ ਜਾਂਦਾ ਸਾਰਾ ਦਿਨ।
ਇਹਨੂੰ ਆਪਦੇ ਪੁਰਾਣੇ ਦਿਨ ਯਾਦ ਆਉਂਦੇ ਨੇ।
ਤੁਰੇ ਉਹ ਦੁਪਹਿਰਾ ਆ ਗਿਆ ਪਰੋਂ।
ਹਾਲੇ ਹੁਣ ਕਾਹਲੀ ਹੋਈ ਪਈ ਐ, ਕਹਿੰਦਾ ਤੁਰੇ ਆਉਂਦੇ।
ਹੋ ਯਾਰ, ਪਹਿਲਾਂ ਘਰੋਂ ਤੁਰੇ ਹੈਗੇ।
ਮੈਂ ਤਾਂ ਕੋਟ ਪਾ ਲਿਆ।
ਚੱਲ ਤੂੰ ਚੱਲ ਵੇ ਕੋਟ ਪਰ।
ਚੱਲ ਚੱਲ ਚੱਲ, ਹੱਕ ਗੱਡੀ ਅਸੀਂ ਆਉਂਦੇ ਆ, ਭੱਜ।
ਉਹ ਦੇ ਲਿਆ ਬਈ, ਮੈਂ ਬੋਰੀਆਂ ਨਾਲ ਪੱਟ ਲਿਆ ਮੈਂ ਯਾਰ।
ਹਾਂ ਉਹ ਫੇਰ ਲੈ ਲਈ ਮੂਲੀ, ਤੈਂ ਹੁਣ ਮੂਲੀ ਲੈ ਕੇ ਕੀ ਕਰਨਾ ਹੈ?
ਉਹ ਤੇਰੇ ਖਾਤਰ ਤੇਰੀ ਫਾਇਦਾ ਕਰਦਾ, ਤੇਰੀ ਚੰਡੀਗੜ੍ਹ ਵਾਲੀ ਮੈਡਮ ਨੂੰ ਪਰੌਂਠੇ ਬਣਾ ਕੇ ਖਵਾਵਾਂਗੇ।
ਉਹ ਚੱਲ ਓਏ ਚੱਲ।
ਜਾ ਲਿਆ ਜਾ ਕੇ ਹੋਰ ਜਿਹੋ ਜਿਹੀਆਂ ਲਿਆਉਣੀਆਂ ਨੇ।
ਆਇਆ ਚੱਲ ਚੱਲ
ਇਹ ਤਾਂ ਮਾਂ ਦਾ ਪੁੱਤ ਜਦੇ ਤੁਰ ਪਾਉਂਦਾ ਜਿੱਧਰ ਨੂੰ ਤੁਰਦਾ।
ਉਹ ਕੁੜੀਏ, ਆਪਣੇ ਆਪਣੇ ਖੇਤ ਜਾਣਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਘਰੇ ਹੈਗੇ?
ਹਾਂਜੀ ਹਾਂਜੀ ਹਾਂਜੀ, ਆ ਜਾਓ। ਆ ਬੈਠੋ ਜੀ, ਬੈਠੋ। ਕਿਵੇਂ ਆਉਣੇ ਹੋਈ ਸੀ ਜੀ? ਬੈਠੋ।
ਮੈਂ ਪੜ੍ਹਾਉਣ ਵਾਸਤੇ ਆਈ ਸੀ।
ਅੱਛਾ ਜੀ, ਜਿਹੜੀ ਕਲਾਸਾਂ ਬਾਰੇ ਗੱਲ ਹੋਈ ਸੀ ਆਪਣੀ।
ਹਾਂਜੀ ਹਾਂਜੀ ਹਾਂਜੀ, ਆਪਣੀ ਗੱਲ ਹੋਈ ਭੂਆ ਜੀ ਨਾਲ ਆਉਂਦੀ ਸੀ ਨਾ ਮੈਂ।
ਅੱਛਾ, ਹਾਂਜੀ ਹਾਂਜੀ, ਚੰਡੀਗੜ੍ਹ ਤੋਂ।
ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਠੀਕ ਆ ਜੀ, ਚਲੋ ਕੋਈ ਗੱਲ ਨਹੀਂ, ਮੈਂ ਬਾਈ ਨੂੰ ਆਵਾਜ਼ ਮਾਰਦਾ।
ਹਾਂਜੀ।
ਬਾਈ ਜੀ, ਵੱਡਾ ਬਾਈ।
ਓਏ ਆ ਗਿਆ ਆ ਗਿਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੋ ਜੀ?
ਹਾਂ ਜੀ ਮਹਾਰਾਜ ਵੀ ਠੀਕ ਆ, ਤੁਸੀਂ ਕਿਵੇਂ ਆ ਗਏ?
ਮੈਂ ਬੱਚਿਆਂ ਨੂੰ ਪੜ੍ਹਾਉਣ ਆਈ ਸੀ।
ਬੱਚੇ ਨੂੰ? ਅੱਛਾ ਅੱਛਾ ਅੱਛਾ, ਹਾਂ ਉਹ ਬੁੜਿਆਂ ਨੂੰ।
ਹਾਂਜੀ, ਉਹ ਹਾਂਜੀ ਹਾਂਜੀ ਹਾਂਜੀ।
ਬੈਠੋ 2 ਮਿੰਟ। ਓਏ ਸੁੱਖੇ ਚਾਹ ਪਿਆ, ਮੈਂ ਲਿਆਉਣਾ ਜੀ ਜਵਾਕ ਬੁਲਾ ਕੇ।
ਹਾਂ ਬਾਈ, ਬਣਾ ਕੇ ਵਧੀਆ ਚਾਹ ਲਿਆਉਣਾ।
ਠੀਕ ਹੈ।
ਬੈਠੋ ਜੀ ਤੁਸੀਂ। ਆ ਲਓ ਜੀ, ਚਾਹ ਪੀ ਲਈ ਗਰਮ ਗਰਮ, ਆਪਣੇ ਹੱਥੀਂ ਬਣਾਈ ਹੈ ਜੀ।
ਸਵਾਲ ਬਣਾਈ ਸੀ।
ਬਾਕੀ ਵੱਡਾ ਬਾਈ ਬਣਾਉਣ ਲੱਗ ਗਿਆ, ਉਹਦੀ ਹੋਣਗੇ ਸਟੂਡੈਂਟ ਜੀ ਤੁਹਾਡੇ।
ਟਾਈਮ ਬਹੁਤ ਲਾਉਂਦੇ ਨੇ।
ਬਾਈ ਤੁਹਾਨੂੰ ਪਤਾ ਹੀ ਹੈ ਜੀ ਜਵਾਕਾਂ ਦਾ। ਲਓ ਆ ਗਿਆ ਵੱਡਾ ਬਾਈ ਵੀ ਆ ਗਿਆ।
ਅਰੇ ਕਲਾਸ ਚੱਲ ਕਹਿੰਦੇ ਹੋ। ਆ ਲੈ ਜੀ ਮੈਂ ਤੁਹਾਡੇ ਜਵਾਕਾਂ ਨੂੰ, ਮੇਰਾ ਮਤਲਬ ਪਿੰਡ ਦੇ ਜਵਾਕਾਂ ਨੂੰ।
ਮੈਡਮ ਜੀ, ਗੁੱਡ ਬਣਾਓ ਜੀ।
Good morning.
ਅਰੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲੱਗਦਾ ਮੈਡਮ ਆਈ ਹੋਈ।
ਬਾਬੂ ਜੀ ਮਹਾਰਾਜ ਜੀ ਕਿੱਥੇ ਪੜਾਉਂਗੇ?
ਆਜੋ ਆਜੋ, ਤੈਨੂੰ ਆਜੋ ਅੱਗੇ।
ਫਿਰ ਮੈਂ ਆ ਜਾਣਾ, ਕਿੱਥੇ ਪੜਾਈਏ?
ਕੀ ਬਣਾਓਗੇ?
ਆਪਾਂ ਕਲਾਸ ਲਾ ਦੇ ਧੁੱਪ ਜੀ।
ਉਹ ਸੁੱਖਿਆ ਮੇਰੀ ਗੱਲ ਸੁਣੋ, ਉਹਨੂੰ ਸਮਝੇ ਕੋਠੇ ਦੇ ਵਾਲੇ ਡਾਉ।
ਹਾਂਜੀ।
ਮੈਂ ਉੱਪਰ ਕਰਦਾ ਜੀ,
ਓਏ ਅੰਗਰੇਜ਼ੀ ਉਲਾਣਾ ਪੜੋ ਮੈਡਮ।
ਮੈਂ ਕਰਦਾ ਜੀ ਉੱਪਰ।
ਮਹਾਰਾਜ ਜੀ ਉਹ ਤੂੰ ਕਿਹੜਾ ਬੰਦਾ ਟਾਈਮ ਪੜਨਾ ਹੈ?
ਬਾਜੀ ਪੜਨ ਦੋ ਕਲਾਸਾਂ।
ਮਹਾਰਾਜ ਜੀ ਅੱਜ ਮੈਂ ਤੁਹਾਨੂੰ ਕੋਠਾ ਲਾ ਕੇ ਦਿਖਾਉਂਦਾ। ਉਹ ਇੱਕ ਮਿੰਟ ਮੈਂ ਕੋਠਾ ਦਿਖਾਉਂਦਾ।
ਹੈ ਗਿਆ,
ਹਾਂ ਤੁਹਾਨੂੰ ਵੀ ਬੈਠਾ ਹੈ।
ਮੈਨੂੰ ਵੀ ਛੱਡ ਗਿਆ।
ਤੈਨੂੰ ਹੁਣ ਮੇਲੇ ਦੇ ਅਮਰੂਦਾਂ ਨੂੰ ਕਿਹੜਾ ਪੁੱਛਦਾ ਹੈ?
ਮੈਂ ਹੱਥ ਫੜਾਂ ਜੀ, ਫਿਰ ਤਾਂ ਨਹੀਂ ਜਾਉਂਗੇ? ਆ ਜਾਓ। ਉਹ ਜੱਬਲਾ ਓਏ, ਆ ਜਾਓ, ਕਿੱਥੇ ਮਰ ਗਏ ਤੁਸੀਂ ਹੁਣ?
ਉਹ ਸੰਦਾ ਤੇ ਕੱਲੀ ਕਲਾਸ ਲਾਉਣ ਲੱਗ ਗਿਆ ਤੂੰ, ਤੂੰ ਆ ਜਾ। ਉਹ ਕਿੱਥੇ ਸਕੂਲ ਲੱਗੂਗਾ?
ਕੋਠੇ ਤੇ ਲਾਵਾਂਗੇ, ਕੋਠੇ ਤੇ ਆ ਜਾਓ।
ਹਾਏ ਹਾਏ।
ਸਤਿ ਸ਼੍ਰੀ ਅਕਾਲ ਜੀ। ਦੇਖਣਾ ਨਾ ਭੁੱਲਣਾ ਜੀ ਅਗਲੇ ਐਤਵਾਰ ਭਾਗ 8 ਮੈਡਮ ਦੀ ਕਲਾਸ।